ਸ਼ਲੋਕ ਮਹੱਲਾ ਤੀਜਾ। ਹਉਮੈ ਮਮਤਾ ਮੋਹਣੀ ਮਨ ਮੁਖਾਂ ਨੂੰ ਗਈ ਖਾਏ। ਜੋ ਮੋਹ ਦੂਜੈ ਚਿਤ ਲਾਏ ਦੇ, ਤਿਨਾ ਵਿਆਪ ਰਹੀ ਲਪਟਾਏ। ਗੁਰ ਕੈ ਸ਼ਬਦ ਪਰ ਜਾਲੀਐ।
ਹਾਂ, ਪਰ ਜਾਲੀ ਹੈ, ਵਿੱਚ ਡੈਸ਼ ਜੀ ਦੇ ਕੇ ਉਚਾਰਨ ਕਰਨਾ।
ਤਾ ਇਹ ਵਿੱਚੋ ਜਾਏ। ਤਨ ਮਨ ਹੋਵੈ ਉਜਲਾ, ਨਾਮ ਵਸੈ ਮਨ ਆਏ। ਨਾਨਕ ਮਾਇਆ ਕਾ ਮਾਰਨ ਹਰ ਨਾਮ ਹੈ, ਗੁਰਮੁਖ ਪਾਇਆ ਜਾਏ। ਮਹੱਲਾ ਤੀਜਾ। ਇਹੋ ਮਨ ਕੀਤੜਿਆ ਜੋਗ ਭਰਮਿਆ, ਥਿਰ ਰਹੈ ਨ ਆਵੈ ਜਾਏ।
ਇਹੋ ਮਨ ਕੀਤੜਿਆ ਜੁਗ ਭਰਮਿਆ, ਇੱਥੇ ਵਿਸਰਾਮ। ਥਿਰ ਰਹਿ ਨਾ, ਇੱਥੇ ਠਮਕ ਲੱਗੇਗੀ। ਆਵੈ ਜਾਏ।
ਇਹੋ ਮਨ ਕੀਤੜਿਆ ਜੋਗ ਭਰਮਿਆ, ਥਿਰ ਰਹੈ ਨ ਆਵੈ ਜਾਏ। ਹਰ ਭਾਣਾ ਤਾ ਪਰਮਾਇਨ।
ਹਰ ਭਾਣਾ ਤਾ ਪਰਮਾਇਨ।
ਕਰ ਪਰਪੰਚ ਖੇਲ ਉਪਾਏ। ਜਾ ਹਰ ਬਖਸ਼ੇ ਤਾ ਗੁਰ ਮਿਲੈ, ਅਸਥਿਰ ਰਹੈ ਸਮਾਏ। ਨਾਨਕ ਮਨ ਹੀ ਤੇ ਮਨ ਮਾਨਿਆ।
ਨਾਨਕ ਮਨ ਹੀ ਤੇ ਮਨ ਮਾਨਿਆ।
ਨਾਨਕ ਮਨ ਹੀ ਤੇ ਮਨ ਮਾਨਿਆ, ਨਾ ਕਿਛ ਮਰੈ ਨ ਜਾਏ। ਪੌੜੀ। ਕਾਇਆ ਕੋਟ ਅਪਾਰ ਹੈ, ਮਿਲਣਾ ਸੰਜੋਗੀ। ਕਾਇਆ ਅੰਦਰ ਆਪ ਵਸ ਰਹਿਆ, ਆਪੇ ਰਸ ਭੋਗੀ। ਆਪ ਅਤੀਤ ਅਲਿਪਤ ਹੈ, ਨਿਰਜੋਗ ਹਰ ਜੋਗੀ।
ਵਸ ਪੋਲਾ ਹੀ ਇੱਥੇ ਪਦ ਉਚਾਰਨ ਕਰਨਾ ਹੈ। ਕਾਇਆ ਅੰਦਰ ਆਪ ਵਸ ਰਹਿਆ, ਆਪੇ ਰਸ ਭੋਗੀ।
ਜੋ ਤਿਸ ਭਾਵੈ ਸੋ ਕਰੇ, ਹਰ ਕਰੇ ਸੋ ਹੋਗੀ।
ਹੋਗੀ ਪਦ ਕਸ ਕੇ ਬੋਲਣਾ। ਜੋ ਹਰ ਕਰੇ ਸੋ ਹੋਗੀ।
ਹਰ ਗੁਰਮੁਖ ਨਾਮ ਧਿਆਈਐ, ਲਹਿ ਜਾਏ ਵਿਜੋਗੀ।
ਲਹਿ ਜਾਹਿ ਵਿਜੋਗੀ।
ਸ਼ਲੋਕ ਮਹੱਲਾ ਤੀਜਾ। ਵਾਹੁ ਵਾਹੁ ਆਪ ਅਖਾਏ ਦਾ।
ਜਿੰਨੇ ਵੀ ਇਹ ਪਦ ਹਨ, ਇਹਨੂੰ ਵਾਹੋ ਵਾਹੋ ਹੂੜਾ ਨਹੀਂ ਲਾਉਣਾ, ਔਂਕੜ ਉਚਾਰਨ ਕਰਨਾ ਹੈ। ਵਾਹ ਵਾਹ ਆਪ ਅਖਾਇ ਦਾ।
ਗੁਰ ਸਬਦੀ ਸੱਚ ਸੋਏ। ਵਾਹ ਵਾਹ ਸਿਫਤ ਸਲਾਹ ਹੈ।
ਦੋਵੇਂ ਹਾਹੇ ਉਚਾਰਨ ਕਰਨੇ ਹਨ। ਵਾਹ ਵਾਹ ਸਿਫਤ ਸਲਾਹ ਹੈ।
ਗੁਰਮੁਖ ਬੂਝੈ ਕੋਏ। ਵਾਹ ਵਾਹ ਬਾਣੀ ਸੱਚ ਹੈ, ਸੱਚ ਮਿਲਾਵਾ ਹੋਏ। ਨਾਨਕ ਵਾਹ ਵਾਹ ਕਰਤਿਆ ਪ੍ਰਭ ਪਾਇਆ।
ਕਰਤਿਆ ਪ੍ਰਭ ਨਹੀਂ ਕਹਿਣਾ, ਨਾਨਕ ਵਾਹ ਵਾਹ ਕਰਤਿਆ।
ਇੱਥੇ ਠਮਕ। ਪ੍ਰਭ ਪਾਇਆ, ਇੱਥੇ ਵਿਸਰਾਮ ਹੈ।
ਕਰਮ ਪ੍ਰਾਪਤ ਹੋਏ। ਮਹੱਲਾ ਤੀਜਾ। ਵਾਹ ਵਾਹ ਕਰਤੀ ਰਸਨਾ ਸ਼ਬਦ ਸੁਹਾਈ।
ਹਾਂ, ਕਰਤੀ ਪਦ ਤੇ ਵਿਸਰਾਮ ਲਾਉਣਾ ਹੈ।
ਪੂਰਾ ਸ਼ਬਦ ਪ੍ਰਭ ਮਿਲਿਆ ਆਈ। ਵਡਭਾਗੀਆ ਵਾਹ ਵਾਹ ਮੋਹ ਕਢਾਈ।
ਵਡਭਾਗਿ।
ਹਾਂਜੀ, ਵਡਭਾਗੀ ਹੈ ਪਦ ਤੇ ਵਿਸਰਾਮ।
ਵਾਹ ਵਾਹ ਕਰਹਿ ਸੇਈ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ। ਵਾਹ ਵਾਹ ਕਰਮ ਪ੍ਰਾਪਤ ਹੋਵੈ, ਨਾਨਕ ਦਰ ਸੱਚੈ ਸੋਭਾ ਪਾਈ। ਪੌੜੀ। ਬੱਜਰ ਕਪਾਟ ਕਾਇਆ ਗੜ ਭੀਤਰ, ਕੂੜ ਕਸਤ ਅਭਿਮਾਨੀ।
ਹਾਂ, ਕੁਸਤ ਹੀ ਉਚਾਰਨ ਕਰਨਾ, ਕੁਸਤ ਨਹੀਂ ਕਿਤੇ ਕਹਿਣਾ।
ਭਰਮ ਭੂਲੇ ਨਦਰ ਨ ਆਵਨੀ, ਮਨਮੁਖ ਅੰਧ ਅਗਿਆਨੀ। ਉਪਾਇ ਕਿਤੈ ਨ ਲੱਭਈ।
ਹਾਂ, ਉਪਾਇ ਕਿਤੈ ਨਾ ਲੱਭਣੀ।
ਲੱਭਣੀ।
ਕਰ ਭੇਖ ਥੱਕੇ ਭੇਖਵਾਨੀ। ਗੁਰ ਸਬਦੀ ਖੋਲਾਈ ਅਨ ਹਰ ਨਾਮ ਜਪਾਨੀ। ਹਰ ਜੀਉ ਅੰਮ੍ਰਿਤ ਬਿਰਖ ਹੈ, ਜਿਨ ਪੀਆ ਤੇ ਤੇ ਤ੍ਰਿਪਤਾਨੀ।
ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਕਰਤਿਆ ਰਹਿਣ ਸੁਖ ਵਿਹਾਏ। ਵਾਹ ਵਾਹ ਕਰਤਿਆ ਸਦਾ ਆਨੰਦ ਹੋਵੈ ਮੇਰੀ ਮਾਏ। ਵਾਹ ਵਾਹ ਕਰਤਿਆ ਹਰ ਸਿਓ ਲਿਵ ਲਾਏ। ਵਾਹ ਵਾਹ ਕਰਮੀ ਬੋਲੇ ਬੋਲਾਏ।
ਵਾਹ।
ਵਾਹ ਵਾਹ, ਇੱਥੇ ਵਿਸਰਾਮ ਹੈ। ਕਰਮੀ ਇੱਥੇ ਯਮਕ ਲਾ ਦੇਣੀ ਹੈ। ਬੋਲੇ ਬੋਲਾਏ। ਵਾਹ ਵਾਹ ਕਰਤਿਆ ਸੋਭਾ ਪਾਏ। ਨਾਨਕ ਵਾਹ ਵਾਹ ਸਤ ਰਜਾਏ। ਮਹੱਲਾ ਤੀਜਾ। ਵਾਹ ਵਾਹ ਬਾਣੀ ਸੱਚ ਹੈ, ਗੁਰਮੁਖ ਲੱਧੀ ਭਾਲ। ਵਾਹ ਵਾਹ ਸਬਦੇ ਉਚਰੈ, ਵਾਹ ਵਾਹ ਹਿਰਦੈ ਨਾਲ। ਵਾਹ ਵਾਹ ਕਰਤਿਆ ਹਰ ਪਾਇਆ, ਸਹਜੇ ਗੁਰਮੁਖ ਭਾਲ। ਸੇ ਵੱਡ ਭਾਗੀ ਨਾਨਕਾ, ਹਰ ਹਰ ਹਿਰਦੈ ਸਮਾਲ। ਪੌੜੀ। ਏ ਮਨਾ ਅਤ ਲੋਭੀਆ, ਨਿਤ ਲੋਭੇ ਰਾਤਾ। ਮਾਇਆ ਮਨਸਾ ਮੋਹਣੀ, ਦਹਿ ਦਿਸ ਫਿਰਾਤਾ। ਅੱਗੇ ਨਾਉ ਜਾਤ ਨਾ ਜਾਇਸੀ, ਮਨਮੁਖ ਦੁਖ ਖਾਤਾ। ਰਸਨਾ ਹਰ ਰਸ ਨਾ ਚਖਿਓ, ਫੀਕਾ ਬੋਲਾਤਾ। ਜਿਨਾ ਗੁਰਮੁਖ ਅੰਮ੍ਰਿਤ ਚਾਖਿਆ, ਸੇ ਜਨ ਤ੍ਰਿਪਤਾਤਾ।
ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਤਿਸਨੋ ਆਖੀਐ, ਜੇ ਸੱਚਾ ਗਹਿਰ ਗੰਭੀਰ।
ਜੇ ਸੱਚਾ ਗਹਿਰ ਗੰਭੀਰ।
ਵਾਹ ਵਾਹ ਤਿਸਨੋ ਆਖੀਐ, ਜੇ ਗੁਣ ਦਾਤਾ ਮਤ ਧੀਰ।
ਵਾਹ ਵਾਹ ਤਿਸਨੋ ਆਖੀਐ ਜੇ ਸਭ ਮਹਿ ਰਹਿਆ ਸਮਾਏ। ਵਾਹ ਵਾਹ ਤਿਸਨੋ ਆਖੀਐ ਜੇ ਦੇਦਾ ਰਿਜਕ ਸੰਬਾ, ਜੇ ਦੇਦਾ ਰਿਜਕ ਸਬਾਹੇ।
ਹਾਂਜੀ, ਸਬਾਹੀ ਹੀ ਉਚਾਰਨ ਕਰਨਾ, ਸੰਬਾਹੀ ਨਹੀਂ ਕਹਿਣਾ, ਟਿੱਪੀ ਨਹੀਂ ਲੱਗੀ ਹੋਈ ਇੱਥੇ।
ਨਾਨਕ ਵਾਹ ਵਾਹ ਇੱਕੋ ਕਰ ਸਾਲਾਹੀਐ ਜੇ ਸਤਿਗੁਰ ਦੀਆ ਦਿਖਾਏ। ਮਹੱਲਾ ਤੀਜਾ। ਵਾਹ ਵਾਹ ਗੁਰਮੁਖ ਸਦਾ ਕਰਹਿ।
ਵਾਹ ਵਾਹ, ਇੱਥੇ ਹੀ ਸਾਰੀਆਂ ਠਮਕਾਂ ਲੱਗਣਗੀਆਂ।
ਵਾਹ ਵਾਹ ਗੁਰਮੁਖ ਸਦਾ ਕਰਹਿ, ਮਨ ਮੁਖ ਮਰਹਿ ਬਿਖ ਖਾਏ। ਓਨਾ ਵਾਹ ਵਾਹ ਨ ਭਾਵਈ, ਦੁਖੇ ਦੁਖ ਵਿਹਾਏ। ਗੁਰਮੁਖ ਅੰਮ੍ਰਿਤ ਪੀਵਣਾ, ਵਾਹ ਵਾਹ ਕਰਹਿ ਲਿਵ ਲਾਏ। ਨਾਨਕ ਵਾਹ ਵਾਹ ਕਰਹਿ ਸੇ ਜਨ ਨਿਰਮਲੇ, ਤ੍ਰਿਭਵਨ ਸੋਝੀ ਪਾਏ। ਪੌੜੀ। ਹਰ ਕੈ ਭਾਣੈ ਗੁਰ ਮਿਲੈ, ਸੇਵਾ ਭਗਤ ਬਨੀਜੈ। ਹਰ ਕੈ ਭਾਣੈ ਹਰ ਮਨ ਵਸੈ, ਸਹਜੇ ਹਰ ਰਸ ਪੀਜੈ।
ਸਹਜੇ ਰਸ ਪੀਜੈ, ਹਰ ਨਹੀਂ ਪਦ ਹੈ।
ਹਰ ਕੈ ਭਾਣੈ ਹਰ ਮਨ ਵਸੈ, ਸਹਜੇ ਰਸ ਪੀਜੈ। ਹਰ ਕੈ ਭਾਣੈ ਸੁਖ ਪਾਈਐ, ਹਰ ਲਾਹਾ ਨਿਤ ਲੀਜੈ। ਹਰ ਕੈ ਤਖਤ ਬਹਾਲੀਐ, ਨਿਜ ਘਰ ਸਦਾ ਵਸੀਜੈ। ਹਰ ਕਾ ਭਾਣਾ ਤਿਨੀ ਮੰਨਿਆ, ਜਿਨਾ ਗੁਰੂ ਮਿਲੀਜੈ।
ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਸੇ ਜਨ ਸਦਾ ਕਰਹਿ, ਜਿਨ ਕੋ ਆਪ ਦੇ ਬੁਝਾਈ ਬੁਝਾਏ।
ਆਪੇ ਦੇ ਬੁਝਾਏ।
ਜਿਨ ਕੋ ਆਪੇ ਦੇ ਬੁਝਾਏ।
ਵਾਹ ਵਾਹ ਕਰਤਿਆ ਮਨ ਨਿਰਮਲ ਹੋਵੈ, ਹਉਮੈ ਵਿੱਚੋ ਜਾਏ। ਵਾਹ ਵਾਹ ਗੁਰਸਿੱਖ ਜੋ ਨਿਤ ਕਰੇ, ਸੋ ਮਨ ਚਿੰਦਿਆ ਫਲ ਪਾਏ। ਵਾਹ ਵਾਹ ਕਰਹਿ ਸੇ ਜਨ ਸੋਹਣੇ, ਹਰ ਤਿਨ ਕੈ ਸੰਗ ਮਿਲਾਏ।
ਤੇਨ ਨੰਨੇ ਦਾ ਹਲੰਤ ਲਾ ਕੇ ਉਚਾਰਨ ਕਰਨਾ ਹੈ। ਹਰ ਤੇਨ ਕੈ ਸੰਗ ਮਿਲਾਏ।
ਵਾਹ ਵਾਹ ਹਿਰਦੈ ਉਚਰਾ, ਮੁਖੋ ਭੀ ਵਾਹ ਵਾਹ ਕਰਿਓ। ਨਾਨਕ ਵਾਹ ਵਾਹ ਜੋ ਕਰਹਿ, ਹਉ ਤਨ ਮਨ ਤਿਨ ਕੋ ਦੇਵ। ਮਹੱਲਾ ਤੀਜਾ। ਵਾਹ ਵਾਹ ਸਾਹਿਬ ਸੱਚ ਹੈ, ਅੰਮ੍ਰਿਤ ਜਾ ਕਾ ਨਾਉ। ਜਿਨ ਸੇਵਿਆ ਤਿਨ ਫਲ ਪਾਇਆ, ਹਉ ਤਿਨ ਬਲਿਹਾਰੈ ਜਾਉ।
ਪਾਇਆ ਨਾ ਕਰ ਕਹਿਣਾ, ਇਸ ਤਰ੍ਹਾਂ ਨਹੀਂ ਕਹਿਣਾ। ਪਹਿਲਾਂ ਵੀ ਤੈਨੂੰ ਦੱਸਿਆ, ਪਾਇਆ ਬੋਲਿਆ ਕਰ, ਪਾਇਆ।
ਜਿਨ ਸੇਵਿਆ ਤਿਨ ਫਲ ਪਾਇਆ, ਹਉ ਤਿਨ ਬਲਿਹਾਰੈ ਜਾਉ। ਵਾਹ ਵਾਹ ਗੁਣੀ ਨਿਧਾਨ ਹੈ, ਜਿਸਨੂੰ ਦੇ ਸੋ ਖਾਏ। ਵਾਹ ਵਾਹ ਜਲ ਥਲ ਭਰਪੂਰ ਹੈ, ਗੁਰਮੁਖ ਪਾਇਆ ਜਾਏ। ਵਾਹ ਵਾਹ ਗੁਰਸਿੱਖ ਨਿਤ ਸਭ ਕਰਹੁ, ਗੁਰ ਪੂਰੇ ਵਾਹ ਵਾਹ ਭਾਵੈ। ਨਾਨਕ ਵਾਹ ਵਾਹ ਜੋ ਮਨ ਚਿਤ ਕਰੇ, ਤਿਸ ਜਮ ਕੰਕਰ ਨੇੜ ਨਾ ਆਵੈ। ਪੌੜੀ। ਹਰ ਜੀਉ ਸੱਚਾ ਸੱਚ ਹੈ।
ਪੌੜੀ ਨਹੀਂ ਕਹਿਣਾ।
ਪੌੜੀ।
ਪੌ ਊੜਾ ਬੰਦ ਮੂੰਹ ਵਾਲਾ, ਪੌੜੀ।
ਪੌੜੀ। ਹਰ ਜੀਉ ਸੱਚਾ ਸੱਚ ਹੈ, ਸੱਚੀ ਗੁਰਬਾਣੀ। ਸਤਿਗੁਰ ਤੇ ਸੱਚ ਪਛਾਣੀਐ, ਸੱਚ ਸਹਿਜ ਸਮਾਣੀ। ਅਨਦਿਨ ਜਾਗਹਿ ਨਾ ਸਵਹਿ, ਜਾਗਤ ਰੈਣ ਵਿਹਾਣੀ। ਗੁਰਮਤੀ ਹਰ ਰਸ ਚਾਖਿਆ, ਸੇ ਪੁੰਨ ਪਰਾਣੀ। ਬਿਨ ਗੁਰ ਕਿਨੈ ਨਾ ਪਾਇਓ।
ਪਾਇਓ ਕਿਆ ਕਰਨਾ? ਪਾਇਓ ਇਹ ਕੀ ਗਲਤ ਹੈ।
ਬਿਨ ਗੁਰ ਕਿਨੈ ਨਾ ਪਾਇਓ, ਪਚ ਮੁਇ ਅਜਾਣੀ।
ਪਚ ਮੋਇ ਅਜਾਣੀ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇ ਵੱਡ ਅਵਰ ਨਾ ਕੋਏ। ਵਾਹ ਵਾਹ ਅਗਮ ਅਥਾਹ ਹੈ, ਵਾਹ ਵਾਹ ਸੱਚਾ ਸੋਏ। ਵਾਹ ਵਾਹ ਵੇ ਪਰਵਾਹ ਹੈ, ਵਾਹ ਵਾਹ ਕਰੇ ਸੋ ਹੋਏ। ਵਾਹ ਵਾਹ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਏ। ਵਾਹ ਵਾਹ ਕਰਮੀ ਪਾਈਐ, ਆਪ ਦਇਆ ਕਰ ਦੇ। ਨਾਨਕ ਵਾਹ ਵਾਹ ਗੁਰਮੁਖ ਪਾਈਐ, ਅਨਦਿਨ ਨਾਮ ਲਏ। ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮੈ ਨ ਪਾਇਆ ਜਾਏ। ਜਿਨਾ ਅੰਤਰ ਲੋਭ ਵਿਕਾਰ ਹੈ, ਦੂਜੈ ਪਾਇ ਖੁਆਏ। ਜੰਮਣ ਮਰਣ ਨ ਚੁੱਕਈ, ਹਉਮੈ ਵਿੱਚ ਦੁਖ ਪਾਏ। ਜਿਨਾ ਸਤਿਗੁਰ ਸਿਓ ਚਿਤ ਲਾਇਆ, ਸੋ ਖਾਲੀ ਕੋਈ ਨਾਹੀ। ਤਿਨ ਜਮ ਕੀ ਤਲਬ ਨਾ ਹੋਵਈ, ਨਾ ਓਏ ਦੁਖ ਸਹਾਹੇ। ਨਾਨਕ ਗੁਰਮੁਖ ਉਬਰੇ, ਸੱਚਾ ਸ਼ਬਦ ਸਮਾਹੇ। ਪੌੜੀ। ਢਾਡੀ ਤਿਸਨੋ ਆਖੀਐ, ਜੇ ਖਸਮੈ ਧਰੇ ਪਿਆਰ। ਦਰ ਖੜਾ ਸੇਵਾ ਕਰੇ, ਗੁਰ ਸਬਦੀ ਵਿਚਾਰ। ਇਹ ਖੜਾ ਭਾਰਾ ਪਦ ਉਚਾਰਨ ਕਰਨਾ ਹੈ, ਖੜਾ ਨਹੀਂ ਕਹਿਣਾ ਹੈ।
ਢਾਡੀ ਦਰ ਘਰ ਪਾਇਸੀ, ਸੱਚ ਰਖੈ ਉਰ ਧਾਰ। ਢਾਡੀ ਕਾ ਮਹਿਲ ਅਗਲਾ, ਹਰ ਕੈ ਨਾਇ ਪਿਆਰ। ਢਾਡੀ ਕੀ ਸੇਵਾ ਚਾਕਰੀ। ਇਹ ਦੋਵੇਂ ਢੱਡੇ ਬੋਲਨੇ ਆ। ਆਮ ਇੱਕ ਢੱਡਾ ਪਹਿਲਾਂ ਬੋਲ ਜਾਂਦੇ ਆ, ਮਗਰੋਂ ਢਾਡੀ ਡੱਡਾ ਲੱਗ ਜਾਂਦਾ, ਢਾਡੀ। ਇਸ ਤਰ੍ਹਾਂ ਦੋਵੇਂ ਢੱਡੇ ਉਚਾਰਨ ਕਰਨੇ ਹਨ। ਢਾਡੀ ਕੀ ਸੇਵਾ ਚਾਕਰੀ, ਹਰ ਜਪ ਹਰ ਨਿਸਤਾਰ।
ਸ਼ਲੋਕ ਮਹੱਲਾ ਤੀਜਾ। ਗੂਜਰੀ ਜਾਤ ਗਵਾਰ, ਜਾ ਸਹੁ ਪਾਏ ਆਪਣਾ। ਗੁਰ ਕੈ ਸ਼ਬਦ ਵਿਚਾਰ, ਅਨ ਦਿਨ ਹਰ ਜਪ ਜਾਪਣਾ। ਜਿਸ ਸਤਿਗੁਰ ਮਿਲੈ ਤਿਸ ਭਉ ਪਵੈ, ਸਾ ਕੁਲਵੰਤੀ ਨਾਰ। ਸਾ ਹੁਕਮ ਪਛਾਣੈ ਕੰਤ ਕਾ, ਜਿਸਨੋ ਕਿਰਪਾ ਕੀਤੀ ਕਰਤਾਰ।
ਸਾ ਹੁਕਮ ਪਛਾਣੈ ਕੰਤ ਕਾ, ਕੰਤ ਕਾ ਇਕੱਠਾ ਨਹੀਂ ਕਹਿ ਦੇਣਾ, ਜਿਸ ਨੂੰ ਕਿਰਪਾ ਕੀਤੀ ਕਰਤਾਰ।
ਓਹ ਕੁਚੱਜੀ ਕੁਲੱਖਣੀ, ਪਰ ਹਰ ਛੋਡੀ ਭਤਾਰ।
ਹਾਂ, ਇਸੇ ਤਰ੍ਹਾਂ ਹੀ ਪਦ ਉਚਾਰਨ ਕਰਨੇ ਆ। ਕੁਚਜੀ ਕੁਲਖਣੀ ਇਸ ਤਰ੍ਹਾਂ ਨਹੀਂ ਕਹਿਣਾ, ਉਹ ਕੁਚੱਜੀ ਕੁਲੱਖਣੀ, ਦੋਵੇਂ ਕਸ ਕੇ ਪਦ ਉਚਾਰਨ ਕਰਨੇ ਹਨ। ਪਰਹਰ ਛੋਡੀ ਭਾਤਾਰ, ਇਹ ਧੱਦਾ ਨਹੀਂ ਵਿੱਚ ਲਾ ਦੇਣਾ, ਜਿਸ ਤਰ੍ਹਾਂ ਉਚਾਰਨ ਕੀਤਾ ਤੱਤੇ ਦੇ ਨਾਲ ਭਾਤਾਰ।
ਭੈ ਪੈਐ ਮਲ ਕਟੀਐ, ਨਿਰਮਲ ਹੋਵੈ ਸਰੀਰ। ਅੰਤਰ ਪ੍ਰਗਾਸ ਮਤ ਊਤਮ ਹੋਵੈ, ਹਰ ਜਪ ਗੁਣੀ ਗਹੀਰ। ਭੈ ਵਿੱਚ ਬੈਸੈ ਭੈ ਰਹੈ, ਭੈ ਵਿੱਚ ਕਮਾਵੈ ਕਾਰ। ਐਥੈ ਸੁਖ ਵਡਿਆਈਆ, ਦਰਗਹਿ ਮੋਖ ਦਵਾਰ। ਭੈ ਤੇ ਨਿਰਭਉ ਪਾਈਐ, ਮਿਲ ਜੋਤੀ ਜੋਤ ਅਪਾਰ।
ਭੈ ਤੇ ਨਿਰਭਉ ਪਾਈਐ, ਮਿਲ ਜੋਤੀ ਜੋਤ ਅਪਾਰ।
ਨਾਨਕ ਖਸਮੈ ਭਾਵੈ ਸਾ ਭਲੀ, ਜਿਸਨੂੰ ਆਪੇ ਬਖਸ਼ੇ ਕਰਤਾਰ। ਮਹੱਲਾ ਤੀਜਾ। ਸਦਾ ਸਦਾ ਸਾਲਾਹੀਐ, ਸੱਚੇ ਕੋ ਬਲ ਜਾਉ। ਨਾਨਕ ਏਕ ਛੋੜ ਦੂਜੈ ਲੱਗੇ।
ਲੱਗੈ।
ਨਾਨਕ ਏਕ ਛੋੜ ਦੂਜੈ ਲੱਗੈ, ਸਾ ਜਿਹਵਾ ਜਲ ਜਾਉ।
ਸਾ ਜਿਹਵਾ ਜਲ ਜਾਉ।
ਪੌੜੀ। ਅੰਸਾ ਅਵਤਾਰ ਉਪਾਇਓਣ, ਭਾਉ ਦੂਜਾ ਕੀਆ। ਜਿਉ ਰਾਜੇ ਰਾਜ ਕਮਾਵਦੇ, ਦੁਖ ਸੁਖ ਭਿੜੀਆ।
ਹਾਂ, ਭਿੜੀਆ ਉਚਾਰਨ ਕਰਨਾ, ਭਿੜੀਆ ਨਹੀਂ ਕਹਿਣਾ, ਭਿੜੀਆ ਛੇਤੀ ਬੋਲ ਦੇਣਾ।
ਈਸ਼ਰ ਬ੍ਰਹਮਾ ਸੇਵਦੇ, ਅੰਤ ਤਿਨੀ ਨ ਲਹਿਆ।
ਲਹੀਆ।
ਈਸ਼ਰ ਬ੍ਰਹਮਾ ਸੇਵਦੇ, ਅੰਤ ਤਿਨੀ ਨ ਲਹੀਆ। ਨਿਰਭਉ ਨਿਰੰਕਾਰ ਅਲਖ ਹੈ, ਗੁਰਮੁਖ ਪ੍ਰਗਟਈਆ।
ਪ੍ਰਗਟੀਆ।
ਨਿਰਭਉ ਨਿਰੰਕਾਰ ਅਲਖ ਹੈ, ਗੁਰਮੁਖ ਪ੍ਰਗਟਈਆ ਪ੍ਰਗਟੀਆ।
ਹਾਂਜੀ, ਪ੍ਰਗਟੀਆ।
ਨਿਰਭਉ ਨਿਰੰਕਾਰ ਅਲਖ ਹੈ, ਗੁਰਮੁਖ ਪ੍ਰਗਟੀਆ। ਤਿੱਥੈ ਸੋਗ ਵਿਜੋਗ ਨ ਵਿਆਪਈ, ਅਸਥਿਰ ਜਗ ਥੀਆ।
ਸ਼ਲੋਕ ਮਹੱਲਾ ਤੀਜਾ।
ਪ੍ਰਗਟੀਆ।
ਇਹ ਸਭ ਕਿਛ ਆਵਣ ਜਾਣ ਹੈ, ਜੇਤਾ ਹੈ ਆਕਾਰ।
ਪ੍ਰਗਟੀਆ।
ਜਿਨ ਇਹ ਲੇਖਾ ਲਿਖਿਆ ਸੋ ਹੋਆ ਪ੍ਰਵਾਣ। ਨਾਨਕ ਜੇ ਕੋ ਆਪ ਗਣਾਏ ਦਾ, ਸੋ ਮੂਰਖ ਗਾਵਾਰ।
ਸੋ ਮੂਰਖ ਗਾਵਾਰ।
ਮਹੱਲਾ ਤੀਜਾ। ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ।
ਹਾਂਜੀ, ਇੱਥੇ ਵਿਸਰਾਮ ਲਾਉਣਾ ਹੈ। ਮਨ ਕੁੰਚਰ, ਮਨ ਹਾਥੀ ਹੈ, ਪੀਲਕ ਗੁਰੂ, ਪੀਲਕ ਦਾ ਅਰਥ ਹੈ ਮਹਾਵਤ ਗੁਰੂ ਹਨ, ਗਿਆਨ ਕੁੰਡਾ, ਇੱਥੇ ਵਿਸਰਾਮ ਹੈ।
ਜਹ ਖਿੰਚੇ ਤਹ ਜਾਏ। ਨਾਨਕ ਹਸਤੀ ਕੁੰਡੇ ਬਾਹਰਾ, ਫਿਰ ਫਿਰ ਉਜੜ ਪਾਏ।
ਉੱਜੜ ਝੱਜੇ ਨਾਲ ਉਚਾਰਨ ਕਰਨਾ, ਉੱਜੜ ਨਹੀਂ ਕਹਿਣਾ।
ਫਿਰ ਫਿਰ ਉਜੜ ਪਾਏ। ਪੌੜੀ। ਤਿਸ ਆਗੈ ਅਰਦਾਸ ਜਿਨ ਉਪਾਇਆ।
ਜਿੰਨ ਨਹੀਂ ਕਹਿਣਾ, ਜੇਨ ਇਹ ਪੋਲਾ ਹੀ ਹੈ।
ਜਿਨ।
ਜਿੰਨ ਤਾਂ ਤਾਂ ਹੋਵੇ ਜੇ ਉੱਤੇ ਟਿੱਪੀ ਲੱਗੀ ਹੋਵੇ, ਇੱਥੇ ਤਾਂ ਜੇਨ ਹੀ ਹੈ, ਜਿਨੇ। ਜਿੰਨ ਦਾ ਅਰਥ ਆ ਭੂਤ ਪ੍ਰੇਤ ਹੁੰਦਾ ਹੈ।
ਤਿਸ ਆਗੈ ਅਰਦਾਸ ਜਿਨ ਉਪਾਇਆ, ਸਤਿਗੁਰ ਆਪਣਾ ਸੇਵ।
ਸਤਿਗੁਰ ਪਦ ਦੀ ਮਿਹਨਤ ਕਰ ਤੂੰ, ਸਤਿਗੁਰ ਕਹਿ ਦਿੰਦਾ, ਸਤਿਗੁਰ।
ਸਤਿਗੁਰ ਆਪਣਾ ਸੇਵ ਸਭ ਫਲ ਪਾਇਆ। ਅੰਮ੍ਰਿਤ ਹਰ ਕਾ ਨਾਉ ਸਦਾ ਧਿਆਇਆ। ਸੰਤ ਜਨਾ ਕੈ ਸੰਗ ਦੁਖ ਮਿਟਾਇਆ।
ਸੰਗ ਗੱਗਾ, ਸੰਗ ਐ ਨਹੀਂ ਬੋਲਦਾ ਨਾ, ਗੱਗਾ ਪੂਰਾ ਲਾਉਣਾ।
ਨਾਨਕ ਭਏ ਅਚਿੰਤ ਹਰ ਧਨ ਨਿਹ ਚਲਾਇਆ।
ਸ਼ਲੋਕ ਮਹੱਲਾ ਤੀਜਾ। ਖੇਤ ਮਿਆਲਾ ਉੱਚੀਆ, ਘਰ ਉੱਚਾ ਨਿਰਣਾਉ। ਮਹਿਲ ਭਗਤੀ ਘਰ ਸਰੈ, ਸੱਜਣ ਪਾਹੁਣੇ ਆਓ। ਇਹ ਧਿਆਨ ਨਾਲ ਪਦ ਉਚਾਰਨ ਕਰਨਾ। ਮਹਿਲ ਭਗਤੀ ਘਰ ਸਰੈ, ਸੱਜਣ ਪਾਹੁਣੇ ਆਓ। ਪੱਪੇ ਕੰਨਾ ਹਾਹੇ ਔਂਕੜ ਵੀ ਲਾਉਣਾ, ਪਾਹੁਣੇ ਆਓ। ਬਰਸਨਾ ਤਾ ਬਰਸ ਘਨਾ, ਬਹੁੜ ਬਰਸਹਿ ਕਾਹੀ। ਨਾਨਕ ਤਿਨ ਬਲਿਹਾਰਣੈ, ਜੇਨ ਗੁਰਮੁਖ ਪਾਇਆ ਮਨ ਮਾਹੀ। ਮਹੱਲਾ ਤੀਜਾ। ਮਿੱਠਾ ਸੋ ਜੋ ਭਾਵਦਾ, ਸੱਜਣ ਸੋ ਜੇ ਰਾਸ। ਨਾਨਕ ਗੁਰਮੁਖ ਜਾਣੀਐ, ਜਾ ਕੋ ਆਪ ਕਰੇ ਪਰਗਾਸ। ਪੌੜੀ। ਪ੍ਰਭ ਪਾਸ ਜਨ ਕੀ ਅਰਦਾਸ, ਤੂੰ ਸੱਚਾ ਸਾਈ, ਤੂੰ ਪਦ ਤੇ ਯਮਕ ਲਾ ਦੇਣੀ ਹੈ। ਸੱਚਾ ਸਾਂ ਤੇ ਬਿੰਦੀ ਲਾਉਣੀ ਹੈ, ਈ ਤੇ ਨਹੀਂ ਲਾਉਣੀ, ਸਾਈ। ਤੂੰ ਰਖਵਾਲਾ ਸਦਾ ਸਦਾ, ਹੋ ਤੁਧ ਧਿਆਈ। ਜੀ ਜੰਤ ਸਭ ਤੇਰੇ ਆ, ਤੂੰ ਰਹਿਆ ਸਮਾਈ। ਜੋ ਦਾਸ ਤੇਰੇ ਕੀ ਨਿੰਦਾ ਕਰੇ, ਤਿਸ ਮਾਰ ਪਚਾਈ। ਚਿੰਤਾ ਛੱਡ ਅਚਿੰਤ ਰਹੋ, ਨਾਨਕ ਲਗ ਪਾਈ।
ਸ਼ਲੋਕ ਮਹੱਲਾ ਤੀਜਾ। ਆਸਾ ਕਰਤਾ ਜਗ ਮੁਆ।
ਆਸਾ ਕਰਤਾ ਜਗ ਮੁਆ।
ਆਸਾ ਮਰੈ ਨ ਜਾਏ, ਨਾਨਕ ਆਸਾ ਪੂਰੀਆ।
ਨਾਨਕ ਆਸਾ ਪੂਰੀਆ।
ਨਾਨਕ ਆਸਾ ਪੂਰੀਆ, ਸੱਚੇ ਸਿਉ ਚਿਤ ਲਾਏ। ਮਹੱਲਾ ਤੀਜਾ। ਆਸਾ ਮਨਸਾ ਮਰ ਜਾਇਸੀ, ਜਿਨ ਕੀਤੀ ਸੋ ਲੈ ਜਾਏ। ਨਾਨਕ ਨਿਹਚਲ ਕੋ ਨਹੀਂ।
ਨਾਨਕ ਪਦ ਤੇ ਯਮਕ ਹੈ। ਨਾਨਕ ਨਿਹਚਲ ਕੋ ਨਹੀਂ।
ਨਾਨਕ ਨਿਹਚਲ ਕੋ ਨਹੀਂ, ਬਾਝਹੁ ਹਰ ਕੈ ਨਾਏ।
ਬਾਝਹੁ ਹਰ ਕੈ ਨਾਇ।
ਪੌੜੀ। ਆਪੇ ਜਗਤ ਉਪਾਇਓਨ, ਕਰ ਪੂਰਾ ਥਾਟ। ਆਪੇ ਸਾਹੁ ਆਪੇ ਵਣਜਾਰਾ, ਆਪੇ ਹੀ ਹਰ ਹਾਟ। ਆਪੇ ਸਾਗਰ ਆਪੇ ਬੋਹਿਥਾ, ਆਪੇ ਹੀ ਖੇਵਾਟ। ਆਪੇ ਗੁਰ ਚੇਲਾ ਹੈ ਆਪੇ, ਆਪੇ ਦੱਸੇ ਘਾਟ।
ਹਾਂ, ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਆਪੇ ਗੁਰ ਚੇਲਾ ਹੈ ਆਪੇ, ਇੱਥੇ ਵਿਸਰਾਮ, ਆਪੇ ਦੱਸੇ ਘਾਟ।
ਜਨ ਨਾਨਕ ਨਾਮ ਧਿਆਏ ਤੂੰ।
ਜਨ ਨਾਨਕ।
ਜਨ ਨਾਨਕ ਨਾਮ ਧਿਆਏ ਤੂੰ, ਸਭ ਕਿਲਵਿਖ ਕਾਟ ਸੁਧ।
ਜੀ, ਸੁੱਧ ਉਚਾਰਨ ਕਰਨਾ ਹੈ, ਛੱਡਣਾ ਨਹੀਂ ਹੈ ਪਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।